ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ Punjabi Jeevan ਚੈਨਲ ਨਾਲ। ਇਸ ਚੈਨਲ ਤੇ ਅਸੀਂ ਤੁਹਾਨੂੰ ਹਰ ਰੋਜ਼ ਵਧੀਆ ਵਧੀਆ ਵਿਚਾਰਾਂ ਤੇ ਵਧੀਆ ਵਧੀਆ ਕਹਾਣੀਆਂ ਸੁਣਾਉਂਦੇ ਹਾਂ। ਅੱਜ ਅਸੀਂ ਤੁਹਾਨੂੰ ਕਹਾਣੀ ਸੁਣਾ ਰਹੇ ਹਾਂ ਮੁਹੱਬਤ ਦੀ ਦਾਸਤਾਨ। ਮੁਹੱਬਤ ਦੀ ਦਾਸਤਾਨ ਜਦ ਵੀ ਲਿਖੀ ਜਾਵੇਗੀ, ਇਹਨਾਂ ਦੋਵਾਂ ਨੂੰ ਯਾਦ ਕੀਤਾ ਜਾਵੇਗਾ, ਉਮਾਰ ਤੇ ਜ਼ੈਨਬ। 2011 ਵਿੱਚ ਪੰਜਾਬ ਯੂਨੀਵਰਸਿਟੀ ਲਾਹੌਰ 'ਚ ਸਾਫਟਵੇਅਰ ਇੰਜੀਨੀਅਰਿੰਗ ਦੀ ਪੜ੍ਹਾਈ ਕਰਨ ਗਏ ਤੇ ਆਪਸ ਵਿੱਚ ਮੁਹੱਬਤ ਕਰ ਬੈਠੇ। ਦੋਵਾਂ ਖਾਨਦਾਨਾਂ ਦੀ ਸਹਿਮਤੀ ਨਾਲ ਵਿਆਹ ਦੀ ਤਰੀਕ 10 ਅਗਸਤ 2018 ਨਿਸ਼ਚਿਤ ਹੋ ਗਈ। ਨਿਕਾਹ ਤੋਂ ਠੀਕ 10 ਦਿਨ ਪਹਿਲਾਂ ਜ਼ੈਨਬ ਨੂੰ ਤਕਲੀਫ ਮਹਿਸੂਸ ਹੋਣ ਤੇ ਚੈੱਕਅਪ ਕਰਵਾਇਆ ਗਿਆ ਤਾਂ ਪਤਾ ਲੱਗਾ ਕਿ ਜ਼ੈਨਬ ਨੂੰ ਕੈਂਸਰ ਹੈ। ਪਤਾ ਲੱਗਣ ਤੇ ਉਮਾਰ ਨੇ ਫੈਸਲਾ ਕਰ ਲਿਆ ਕਿ ਉਹ ਜ਼ੈਨਬ ਨੂੰ ਇਸ ਔਖੀ ਘੜੀ ਵਿੱਚ ਛੱਡੇਗਾ ਨਹੀਂ, ਸਗੋਂ ਉਸ ਨਾਲ ਵਿਆਹ ਕਰਵਾਏਗਾ ਤੇ ਉਸ ਦਾ ਇਲਾਜ ਕਰਵਾਏਗਾ। ਉਮਾਰ ਨੇ 10 ਅਗਸਤ ਨੂੰ ਪੂਰਨ ਸ਼ਰ੍ਹਾ ਅਨੁਸਾਰ ਜ਼ੈਨਬ ਨਾਲ ਨਿਕਾਹ ਕੀਤਾ ਤੇ ਉਸ ਦੇ ਇਲਾਜ ਵਿੱਚ ਜੁਟ ਗਿਆ। ਉਦੋਂ ਤੱਕ ਬਿਮਾਰੀ ਖਤਰਨਾਕ ਸਟੇਜ ਤੇ ਪੁੱਜ ਚੁੱਕੀ ਸੀ। ਇਲਾਜ ਲਈ ਉਹਨਾਂ ਨੂੰ ਚੀਨ ਜਾਣਾ ਪਿਆ। 7 ਕਰੋੜ ਰੁਪਏ ਇਸ ਇਲਾਜ ਤੇ ਖਰਚ ਆਏ। ਉਮਾਰ ਦੇ ਭਰਾਵਾਂ ਨੇ ਆਪਣਾ ਵਿਦੇਸ਼ੀ ਕਾਰੋਬਾਰ ਵੇਚ ਕੇ ਪੈਸੇ ਭੇਜੇ। ਉਸ ਦੀ ਮਾਂ ਨੇ ਸਾਰਾ ਸੋਨਾ ਵੇਚ ਕੇ ਦੇ ਦਿੱਤਾ। ਜ਼ੈਨਬ ਦੇ ਮਾਪਿਆਂ ਦਾ ਵੀ ਸਾਰਾ ਸੋਨਾ ਵਿਕ ਗਿਆ। ਸਾਰੇ ਮੁਲਕਾਂ ਦੇ ਸੁਹਿਰਦ ਲੋਕਾਂ ਨੇ ਆਰਥਿਕ ਸਹਾਇਤਾ ਕੀਤੀ ਤਾਂ ਕਿਧਰੇ ਇਲਾਜ ਦੇ ਪੈਸੇ ਇਕੱਠੇ ਹੋਏ। ਉਮਾਰ ਨੇ ਆਪਣੀ ਮੁਹੱਬਤ ਦਾ ਵਾਸਤਾ ਪਾ ਕੇ ਲੋਕਾਂ ਤੋਂ ਮਦਦ ਮੰਗੀ ਤੇ ਆਖਰਕਾਰ ਉਹ ਆਪਣੀ ਮੁਹੱਬਤ ਨੂੰ ਬਚਾਉਣ ਵਿੱਚ ਕਾਮਯਾਬ ਹੋ ਗਿਆ। ਹੁਣ ਇੱਕ ਲੜਕੀ ਕੈਂਸਰ ਦੀ ਪਕੜ ਚੋਂ ਨਿਕਲ ਚੁੱਕੀ ਹੈ। ਬਸ ਦਵਾਈਆਂ ਚੱਲ ਰਹੀਆਂ ਹਨ, ਜੋ 2 ਸਾਲ ਹੋਰ ਚੱਲਣਗੀਆਂ। ਇਸ ਸਾਰੇ ਕੁਝ ਤੋਂ ਦੋ ਗੱਲਾਂ ਸਪਸ਼ਟ ਹੁੰਦੀਆਂ ਹਨ। ਪਹਿਲੀ ਇਹ ਕਿ ਜਾਨਲੇਵਾ ਬਿਮਾਰੀ ਬਾਰੇ ਪਤਾ ਲੱਗਣ ਤੇ ਵੀ ਇਮਾਰ ਨੇ ਜ਼ੈਨਬ ਨੂੰ ਨਹੀਂ ਛੱਡਿਆ, ਸਗੋਂ ਉਸ ਦੀ ਜ਼ਿੰਦਗੀ ਲਈ ਜੰਗ ਲੜੀ। ਦੂਜੀ ਇਹ ਕਿ ਜਿਸ ਨਾਲ ਉਸ ਦਾ ਨਿਕਾਹ ਕੀਤਾ, ਉਸ ਦਾ ਸੱਚੇ ਦਿਲੋਂ ਸਾਥ ਦਿੱਤਾ। ਇਮਾਰ ਵਰਗੇ ਬੰਦੇ ਲੱਖਾਂ 'ਚੋਂ ਇੱਕ ਹੁੰਦੇ ਹਨ। ਪਤਾ ਨਹੀਂ ਉਹ ਲੋਕ ਕਿਹੋ ਜਿਹੇ ਹੁੰਦੇ ਹਨ ਜੋ ਔਲਾਦ ਨਾ ਹੋਣ ਦਾ ਬਹਾਨਾ ਬਣਾ ਕੇ ਦੂਜੀ ਸ਼ਾਦੀ ਕਰਵਾ ਲੈਂਦੇ ਹਨ ਜਾਂ ਬਿਮਾਰ ਹੋਣ ਤੇ ਪਤਨੀ ਨੂੰ ਪੇਕੇ ਤੋਰ ਦਿੰਦੇ ਹਨ। ਬਿਮਾਰੀ ਤੇ ਤਕਲੀਫ ਤਾਂ ਰੱਬ ਦੇ ਹੱਥ ਵਿੱਚ ਹੈ, ਤੁਸੀਂ ਉਹ ਕਰੋ ਜੋ ਕਰਨਾ ਤੁਹਾਡੇ ਹੱਥ ਵਿੱਚ ਹੈ। ਨਿਰਸੰਦੇਹ ਜ਼ੈਨਬ ਇੱਕ ਖੁਸ਼ਕਿਸਮਤ ਪਤਨੀ ਹੈ ਜਿਸ ਦਾ ਉਮਾਰ ਵਰਗਾ ਪਤੀ ਹੈ। ਜੇ ਤੁਹਾਨੂੰ ਮੇਰੀ ਕਹਾਣੀ ਵਧੀਆ ਲੱਗੀ ਤਾਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਬੈਲ ਆਈਕਨ ਨੂੰ ਵੀ ਔਨ ਜ਼ਰੂਰ ਕਰਨਾ, ਤਾਂ ਜੋ ਆਉਣ ਵਾਲੀ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਧੰਨਵਾਦ ਜੀ।